ਬਾਬੇ ਨਾਨਕ ਵਾਲੀ ਤੱਕੜੀ ਸਮਝ ਸਮਝ ਵੋਟਾਂ ਪਾਈਆਂ ਓਏ ਇਹਨਾਂ ਨੂੰ, ਪਰ ਬਾਬੇ ਨਾਨਕ ਵਾਲੀ ਤੱਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ। ਬਾਦਲ ਕੇ ਵਾਲੀ ਮੇਰਾ ਮੇਰਾ ਸਭ ਕੁਝ ਮੇਰਾ ਤੋਲਦੀ ਹੈ। ਇਹ ਚਿੱਟਾ ਵੀ ਕਹਿੰਦੇ ਮੇਰਾ, ਰੇਤਾ ਵੀ ਮੇਰਾ, ਬੱਸਾਂ ਵੀ ਮੇਰੀਆਂ, ਢਾਬੇ ਵੀ ਮੇਰੇ, ਪੁੱਤ ਵੀ ਮੇਰੇ, ਭਤੀਜੇ ਵੀ ਮੇਰੇ, ਸਾਲੇ ਵੀ ਮੇਰੇ, ਜੀਜੇ ਵੀ ਮੇਰੇ। ਇੱਥੇ ਹੀ ਚੱਲਿਆ ਬਸ ਇਹਨਾਂ ਦਾ ਕੰਮ। ਉਹ ਦੂਜਾ ਪੰਜਾ, ਉਹ ਖੂਨੀ ਪੰਜਾ। ਸਾਡੇ ਗੁਰਧਾਮਾਂ ਤੇ ਟੈਂਕ ਚਲਾਉਂਦੇ ਰਹੇ, ਉਹ ਕਿਹੜੇ ਮੂੰਹ ਨਾਲ ਆਉਂਦੇ ਇੱਥੇ, ਮੈਨੂੰ ਸਮਝ ਨਹੀਂ ਆਉਂਦੀ। ਕਾਗਜ਼ ਭਰਨ ਵੇਲੇ ਇਹਨਾਂ ਦੇ ਹੱਥ ਕਿਉਂ ਨਹੀਂ ਕੰਮਦੇ ਯਾਰ, ਵੀ ਐ ਕਿਵੇਂ ਜਾਵਾਂਗੇ ਯਾਰ ਲੋਕਾਂ 'ਚ। ਇਹਨਾਂ ਨੂੰ ਐਂ ਲੱਗਦਾ ਲੋਕਾਂ ਦੀ ਯਾਦਦਾਸ਼ਤ ਬਹੁਤ ਘੱਟ ਹੈ, ਲੋਕ ਭੁੱਲ ਜਾਂਦੇ ਨੇ। ਸੋ ਐਤਕੀ ਇਹੋ ਜਿਹਾ ਕੁਝ ਕਰੋ ਕਿ ਗਿਆਰਾਂ ਤਰੀਕ ਨੂੰ ਇਹੋ ਜਿਹੇ ਵੇਲੇ ਤੱਕ ਨਿਬੜਿਆ ਪਿਆ ਹੋਵੇ ਕੰਮ। ਤੀਜੇ ਨੰਬਰ ਤੇ ਬਟਨ ਆਪਣਾ, ਤੀਜਾ ਨੰਬਰ ਦਾ ਬਟਨ ਦੱਬੋਗੇ, ਟੂੰ ਐ ਕਰਕੇ ਆਊਗੀ ਆਵਾਜ਼। ਉਹ ਮਸ਼ੀਨ ਦੀ ਆਵਾਜ਼ ਨਹੀਂ ਹੋਣੀ, ਉਹ ਕਾਂਗਰਸੀਆਂ ਤੇ ਅਕਾਲੀਆਂ ਦੀਆਂ ਚੀਕਾਂ ਹੋਣਗੀਆਂ। ਜਿੰਨੀਆਂ ਮਰਜ਼ੀ ਕਢਾ ਲਓ, ਇਹਨਾਂ ਨੇ ਆਪਣੀਆਂ ਬਹੁਤ ਕਢਾਈਆਂ ਸੱਤਰ ਸਾਲ ਤੋਂ।